ਕਿਸਾਨ ਵਾਸਤੇ ਟਿਊਬਵੈੱਲਾਂ ਦੇ ਬਿੱਲ, ਟਿਊਬਵੈੱਲ ਕਨੈਕਸ਼ਨ, ਮੰਡੀਆਂ, ਐਮਐਸਪੀ, ਖਾਲੇ, ਕੱਸੀਆਂ ਨਹਿਰਾਂ ਸਾਰੀਆਂ ਬਣਾਉਣ ਵਾਲੀ ਪਾਰਟੀ Shiromani Akali Dal ਹੈ। ਸ਼ਹਿਰਾਂ ਵਿੱਚ ਵਪਾਰੀਆਂ ਨੂੰ ਸਹੂਲਤਾਂ ਦੇਣ ਵਾਲੀ Akali Dal ਹੈ। Shiromani Akali Dal Punjab ਦੀ ਹੈ। ਤੁਹਾਨੂੰ ਪਤਾ Punjab ਦੀਆਂ ਸਮੱਸਿਆ ਕੀ ਹੈ। ਅਸੀਂ ਰਹਿਣ ਵਾਲੇ ਤੁਹਾਡੇ ਵਿੱਚ ਫੈਸਲਾ ਕਰਾਂਗੇ। ਇੱਥੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਪਤਾ ਨਹੀਂ, ਉਹ ਦਿੱਲੀ ਵਾਲੇ ਹੁਕਮਰਾਨ ਕੱਲੇ ਇੱਥੇ ਕਾਬਜ ਹੋਣ ਆਉਂਦੇ ਆ। ਤੁਸੀਂ 5 ਸਾਲ ਕਾਂਗਰਸ ਦੇ ਵੀ ਦੇਖ ਲਏ, ਆ ਝਾੜੂ ਵਾਲਿਆਂ ਦੇ ਵੀ ਦੇਖ ਲਏ, ਕਿਵੇਂ Punjab ਬਰਬਾਦ ਹੋ ਗਿਆ। ਤਜਰਬਾ ਕਰਨਾ ਛੱਡ ਦਈਏ। ਆਪਣੀ ਪਾਰਟੀ, ਆਪਣੀ ਕੌਮ, ਆਪਣੇ ਲੋਕ, ਇੱਕੋ ਇੱਕ ਪਾਰਟੀ ਹੈ ਜਿਹੜੀ ਸਾਰਿਆਂ ਨੂੰ ਇਕੱਠਾ ਲੈ ਕੇ ਰੱਖਣਾ ਚਾਹੁੰਦੀ ਹੈ। Shiromani Akali Dal ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਹੈ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਰੱਖਣ ਵਾਲੀ ਹੈ, ਭਾਈਚਾਰਕ ਸਾਂਝ ਬਣਾਉਣ ਵਾਲੀ ਪਾਰਟੀ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ 20 ਸਾਲ, ਇੱਥੇ ਅਮਨ ਸ਼ਾਂਤੀ ਰਹੀ, ਤਰੱਕੀ ਰਹੀ, ਕਿਉਂਕਿ ਉਹਨਾਂ ਦੀ ਸੋਚ ਹੈ, Akali Dal ਦੀ ਸੋਚ ਹੈ ਕਿ Punjab ਤਰ੍ਹਾਂ ਤਰੱਕੀ ਕਰੂਗਾ ਜੇ ਇੱਥੇ ਭਾਈਚਾਰਕ ਸਾਂਝ ਤੇ ਤਰੱਕੀ ਤੇ ਅਮਨ ਸ਼ਾਂਤੀ ਰਹੂਗੀ। ਅੱਜ ਗੁੰਡਾਗਰਦੀ ਦਾ ਰਾਜ ਆ, ਗੈਂਗਸਟਰ ਰਾਜ ਕਰੀ ਜਾਂਦੇ ਆ, ਨਸ਼ਾ ਘਰ ਘਰ ਪਹੁੰਚਾਤਾ ਇਹਨਾਂ ਝਾੜੂ ਵਾਲਿਆਂ ਨੇ। ਇਸ ਕਰਕੇ ਜੇ Punjab ਨੂੰ ਬਚਾਉਣਾ ਹੈ, ਇਕੱਠੇ ਹੋਣਾ ਪੈਣਾ, ਆ ਦਿੱਲੀ ਵਾਲੀਆਂ ਤਾਕਤਾਂ ਨੂੰ ਭਜਾਉਣਾ ਪੈਣਾ। ਤੇ ਮੈਂ ਜੇ ਜਿਹਾ ਪਿਆਰ ਤੁਹਾਡਾ ਦੇਖ ਰਿਹਾ, ਤੁਹਾਡੇ ਮਨ ਬਣ ਗਏ ਆ। ਆਓ ਆਪਣੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ, ਸ਼ਹਾਦਤਾਂ ਦੇ ਕੇ ਬਣਾਈ ਪਾਰਟੀ, 103 ਸਾਲ ਪੁਰਾਣੀ ਪਾਰਟੀ Shiromani Akali Dal ਨੂੰ ਤਗੜਾ ਕਰੀਏ।